ਦੋਸਤੋ ਦੇਖੋ, ਪਹਿਲਾਂ ਤਾਂ ਉੱਤਰਾਖੰਡ ਦਾ ਤੁਹਾਨੂੰ ਪਿੰਡ ਦਿਖਾਵਾਂ। ਸੇਮ ਪੰਜਾਬ ਦਾ ਮਾਹੌਲ ਲੱਗਦਾ, ਟਰੈਕਟਰਾਂ ਦੀ ਆਵਾਜ਼, ਚਾਰੋਂ ਤਰਫ ਪੰਜਾਬੀ ਨੇ ਜਿਹੜੇ ਖੇਤੀ ਕਰਦੇ ਹੋਏ, ਵੱਡੇ ਵੱਡੇ ਫਾਰਮ ਹਾਊਸ ਨੇ, ਜ਼ਮੀਨ ਦੇਖੋ ਇੱਕਦਮ ਪਲੇਨ। ਆਹ ਜਿਹੜਾ ਫਾਰਮ ਹਾਊਸ ਆ ਮੇਰੇ ਇਨ ਲਾਅ ਫੈਮਿਲੀ ਦਾ, ਦੇਖੋ ਕਿੰਨੀ ਯਾਨੀ ਕਿ ਵਧੀਆ ਵਾਤਾਵਰਨ ਹੈ, ਪੰਜਾਬ ਨਾਲੋਂ ਕੀ ਵੱਖਰਾ। ਦੇਖੋ ਤੁਸੀਂ ਲੈ, ਐ ਪਿੰਡ ਦੇ ਪਿੰਡ ਨੇ, ਪਿੰਡ 'ਚ ਐਂਟਰ ਹੁੰਦੀ ਸਾਰ ਗੁਰਦੁਆਰਾ ਸਾਹਿਬ। ਮੈਂ ਇੱਥੋਂ ਤੁਹਾਨੂੰ ਗੁਰਦੁਆਰਾ ਸਾਹਿਬ ਦਿਖਾਉਣਾ। ਦੋਸਤੋ, ਜਿਹੜਾ ਇਹ ਪਿੰਡ ਦਿਖਾ ਰਿਹਾ ਮੈਂ ਤੁਹਾਨੂੰ, ਇਹ ਪੰਜਾਬ ਦਾ ਨਹੀਂ, ਹੁਣ ਅਸੀਂ ਉੱਤਰਾਖੰਡ 'ਚ ਖੜ੍ਹੇ ਹਾਂ। ਪਹਿਲਾਂ ਤੁਹਾਨੂੰ ਦਿਖਾਇਆ ਸੀ ਯੂਪੀ ਦਾ। ਇਹ ਟਰੈਕਟਰਾਂ ਦੀ ਆਵਾਜ਼, ਪੰਜਾਬੀ ਖੇਤੀ ਕਰਦੇ ਹੋਏ, ਦੇਖੋ ਸੇਮ ਮਾਹੌਲ ਜਿਹੜਾ ਪੰਜਾਬ ਦਾ ਹੈ। ਦੱਸੋ ਮੈਨੂੰ, ਪੰਜਾਬ ਨਾਲੋਂ ਫਰਕ ਲੱਗਿਆ ਤੁਹਾਨੂੰ? ਹੁਣ ਜਿੱਦਾਂ ਆਹ ਜਿਹੜਾ ਮੰਨ ਲਓ ਪਿੰਡ ਹੈ ਮੇਰੇ ਇਨ ਲਾਅ ਫੈਮਿਲੀ ਦਾ, ਦੇਖੋ ਕੋਈ ਫਰਕ ਲੱਗਿਆ ਤੁਹਾਨੂੰ? ਐਦਾਂ ਪਿੰਡ ਨੇ, ਇੱਕ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਹਰ ਪਿੰਡ 'ਚ, ਤੇ ਸਿਰਫ ਪੰਜਾਬੀ ਹੀ ਰਹਿੰਦੇ ਨੇ, ਹੋਰ ਨਹੀਂ। ਹੋਰ ਅਲੱਗ-ਅਲੱਗ ਜਿੱਦਾਂ ਬਸਤੀਆਂ ਨੇ ਸਾਰੇ ਭਾਈਚਾਰੇ ਦੀਆਂ, ਤੇ ਐਦਾਂ ਐਦਾਂ ਸਾਰੇ ਪਿੰਡ ਬਣੇ ਹੋਏ ਨੇ। ਦੇਖੋ ਕੀ ਪੰਜਾਬ ਨਾਲੋਂ ਤੁਹਾਨੂੰ ਫਰਕ ਲੱਗਦਾ? ਮੈਨੂੰ ਤਾਂ ਬਿਲਕੁਲ ਫਰਕ ਨਹੀਂ ਲੱਗਦਾ। ਦੇਖੋ, ਮੈਂ 10 ਸਾਲਾਂ ਦੇ ਵਿੱਚ ਯੂਪੀ ਬਹੁਤ ਚੇਂਜ ਦੇਖਿਆ। ਆਹ ਦੇਖੋ ਪਿੰਡ, ਆਹ ਜਿਹੜਾ ਹੈਗਾ, ਦੇਖੋ ਐ ਫਾਰਮ ਹਾਊਸ ਤੇ ਪਿੰਡ ਨੇ, ਕੀ ਐਨ ਖੇਤ ਪੱਧਰੇ। ਜਿਹੜਾ ਪੰਜਾਬ 30 ਸਾਲ ਪਹਿਲਾਂ, 10 ਸਾਲ ਛੋਟੇ ਹੁੰਦੇ ਦੇਖਦੇ ਸੀ, ਉਹ ਪੰਜਾਬ ਲੱਗ ਰਿਹਾ। ਇਹ ਨਹੀਂ ਹੈਗਾ ਵੀ ਮੈਂ ਪਿਛੋਕੜ ਤੋਂ ਕਹਿਣਾ, ਤਰੱਕੀ ਚੀਜ਼ਾਂ ਸਾਰੀਆਂ ਹੁੰਦੀਆਂ ਨੇ, ਗੈਜਟਸ, ਇਲੈਕਟ੍ਰੋਨਿਕ ਸਾਰੇ ਹਾਈ ਵਰਡਸ ਨੇ, ਸਾਰਾ ਕੁਝ। ਤੇ ਜਿਹੜਾ ਵਾਤਾਵਰਨ ਹੈ, ਪਾਣੀ ਜਿਵੇਂ ਉੱਪਰ, ਕੁਝ ਪਿੰਡ ਤਾਂ ਇਹੋ ਜਿਹੇ ਨੇ, ਜਿਵੇਂ ਆਪਾਂ ਬਜ਼ੁਰਗ ਕਹਿੰਦੇ ਹੁੰਦੇ ਸੀਗੇ ਵੀ ਤੁਸੀਂ ਆਪਣੇ ਕੂਆ ਪੱਟ ਕੇ ਪਾਣੀ ਪੀ ਲਓ, ਉਹ ਕਹਾਵਤਾਂ ਹੀ ਸੁਣੀਆਂ ਨੇ, ਲੇਕਿਨ ਇੱਥੇ ਕੁਝ ਪਿੰਡਾਂ 'ਚ ਉਹ ਲਾਗੂ ਹੁੰਦੀਆਂ ਨੇ ਵੀ ਤੁਸੀਂ ਟੋਆ ਪੱਟ ਕੇ ਪਾਣੀ ਪੀ ਲਓ ਜਾਂ ਸਵੇਰੇ ਟੋਆ ਪੱਟ ਕੇ ਸ਼ਾਮ ਨੂੰ ਹੱਥੀਂ ਪਾਣੀ ਪੀ ਲਓ। ਉਹ ਕਹਾਵਤਾਂ ਇੱਥੇ ਲਾਗੂ ਹੁੰਦੀਆਂ ਨੇ। ਹੁਣ ਤੁਸੀਂ ਦੱਸੋ ਕੀ ਫਰਕ ਹੈ ਤੁਹਾਨੂੰ ਲੱਗਦਾ? ਸਾਡਾ ਜਿਹੜਾ ਚੈਨਲ ਹੈ ਵੈਸੇ ਕਾਨੂੰਨ ਦੀ ਜਾਣਕਾਰੀ, ਹਾਈ ਕੋਰਟ ਤੇ ਸੁਪਰੀਮ ਕੋਰਟ ਦੇ ਜਿਹੜੇ ਵੱਡੇ ਵੱਡੇ ਫੈਸਲੇ ਨੇ ਜਾਂ ਸਰਕਾਰਾਂ ਦੁਆਰਾ ਚੰਗੇ ਕਾਨੂੰਨ ਜਾਂ ਕਾਲੇ ਕਾਨੂੰਨ, ਉਹਨਾਂ ਦੇ ਬਾਰੇ ਤੁਹਾਨੂੰ ਦੱਸਣਾ ਬੜੀ ਆਸਾਨ ਭਾਸ਼ਾ ਦੇ ਵਿੱਚ। ਆਹ ਜਿਹੜੀਆਂ ਮੋਟਰਾਂ ਨੇ ਐਦਾਂ ਨੇ, ਆਹ ਟਰਾਂਸਫਾਰਮ ਆ ਇੱਥੇ, ਟਰਾਂਸਫਾਰਮ ਦੇ ਨਾਲ ਮੋਟਰਾਂ, ਕਿਉਂ ਕਰਕੇ ਇੱਕ ਇੱਕ ਮੋਟਰ ਨਹੀਂ, ਥੋੜ੍ਹੀ ਥੋੜ੍ਹੀ ਜਗ੍ਹਾ ਕਾਫੀ ਮੋਟਰਾਂ ਨੇ। ਤੇ I think ਉੱਪਰੇ ਮੋਟਰ ਪਈ ਆ, ਦੇਖੋ ਕੋਈ ਸਮਰਸੀਬਲ ਨਹੀਂ, ਕੋਈ ਪੰਪ ਨਹੀਂ, ਉੱਪਰ ਹੈ ਮੋਟਰ ਦੇਖੋ। ਵੈਸੇ ਮੈਂ ਚਲੋ ਖੇਤੀ ਪਹਿਲਾਂ ਪਤਾ ਜ਼ਰੂਰ ਹੈ, ਲੇਕਿਨ ਇੰਨਾ ਨਹੀਂ। ਤੁਸੀਂ ਕਮੈਂਟ 'ਚ ਦੱਸਿਓ ਵੀ ਮੈਂ ਸਹੀ ਕਹਿਣਾ। ਉੱਪਰ ਹੈ ਮੋਟਰ ਦੇਖੋ, ਦੇਖੋ। ਆ ਕੁਝ ਜ਼ਮੀਨ ਹੈ ਜਿਹੜੀ ਨੀਵੀਂ ਵੀ ਆ ਆਪਣੇ, ਜਿਵੇਂ ਪੰਜਾਬ ਵਾਂਗ ਲੋਕਾਂ ਨੇ ਉੱਥੇ ਪੱਧਰ ਕਰ ਲਈ ਨਾ, ਟਿੱਬੇ ਟੁੱਬੇ ਪੱਟ ਕੇ। ਆਹ ਜਿਹੜੀ ਜ਼ਮੀਨ ਹੈ ਉੱਚੀ ਹੈ। ਦੇਖੋ ਗਰੀਨਰੀ ਦੇਖੋ, ਲੈ, ਲੈ ਦੱਸੋ ਪੰਜਾਬ ਨਾਲੋਂ ਜਿਹੜੇ ਛੋਟੇ ਹੁੰਦੇ ਅਸੀਂ, ਮੇਰੇ ਤਕਰੀਬਨ ਹੋਸ਼ ਸੰਭਲਦੀ ਸਾਰ ਯਾਦ 8-9 ਸਾਲ, ਮੈਨੂੰ ਉੱਦਾਂ ਦੇ ਖੇਤ ਲੱਗਦੇ ਨੇ। ਲੈ ਦੱਸੋ, ਜਿਵੇਂ ਉਹ ਖੇਤਾਂ ਦਾ ਵਾਤਾਵਰਨ ਹੈ, ਪੋਲਿਊਸ਼ਨ, ਹਵਾ ਬਿਲਕੁਲ ਸ਼ੁੱਧ ਤੇ ਪਾਣੀ ਉੱਪਰ, ਜਿਹਦੇ ਕਰਕੇ ਗਰੀਨਰੀ ਤੇ ਵੀ ਬਹੁਤ ਅਸਰ ਹੈ, ਪੇੜਾਂ ਦੀ ਗਰੋਥ ਬਹੁਤ ਹੈ। ਬਾਕੀ ਜਿਹੜਾ ਹੈਗਾ ਖੇਤੀ ਬਾਰੇ, ਉਹਦੇ ਬਾਰੇ ਵੀ ਮੈਂ ਤੁਹਾਨੂੰ ਜ਼ਰੂਰ, ਜਦੋਂ ਮੇਰਾ ਇੱਕ ਸਾਲਾ ਸਾਹਿਬ ਜਿਹੜੇ ਨੇ ਉਹ ਖੇਤੀ ਪ੍ਰੋਪਰਲੀ ਕਰਦੇ ਨੇ, ਵੀ ਕੀ ਦਵਾਈਆਂ 'ਚ ਫਰਕ ਹੈ ਪੰਜਾਬ ਨਾਲੋਂ, ਕਿਉਂ ਕਰਕੇ ਉਹ ਮੇਰੇ ਕੋਲ ਪੰਜਾਬ ਵੀ ਜਾਂਦੇ ਰਹਿੰਦੇ ਨੇ। ਲੈ ਦੱਸੋ, ਸੇਮ ਉਹ ਟਰੈਕਟਰ ਚੱਲਦੇ ਨੇ, ਉਵੇਂ ਹੀ ਆਵਾਜ਼ ਜਿਵੇਂ ਐ ਪੰਜਾਬ 'ਚ ਫਿਰਦੇ ਹੁੰਦੇ ਹਾਂ ਅਸੀਂ। ਕਿਉਂ ਕਰਕੇ ਆਮ ਤੌਰ ਤੇ ਮੇਰੇ ਦੋਸਤ ਨਾ ਕਈ ਵਾਰ ਗੱਲ ਕਰਦੇ ਨੇ, ਯਾਰ ਯੂਪੀ ਇਨ ਲਾਜ਼ ਰਹਿੰਦੇ ਨੇ ਤੁਹਾਡੇ, ਵੀ ਕਿਵੇਂ, ਵੀ ਉੱਥੇ ਕੀ ਗੱਲ, ਪੰਜਾਬੀ ਕਿਵੇਂ ਰਹਿੰਦੇ ਨੇ ਜਾਂ ਕਿੱਦਾਂ ਦਾ ਵਾਤਾਵਰਨ। ਜਿਹੜਾ ਯੂਪੀ ਆ ਨਾ, ਉਹ ਪੰਜਾਬ ਨਾਲੋਂ ਖੇਤਰਫਲ 'ਚ ਪੰਜ ਗੁਣਾ ਵੱਡਾ ਹੈ। ਯੂਪੀ ਦਾ ਕੁਝ ਏਰੀਆ ਜਿਹੜਾ ਉਹ ਬਹੁਤ ਯਾਨੀ ਕਿ ਬੈਕਵਰਡ ਵੀ ਹੈਗਾ, ਜਿਵੇਂ ਜਿੱਥੇ ਪੰਜਾਬੀ ਲਖੀਮਪੁਰ ਖੀਰੀ ਤੱਕ ਰਹਿੰਦੇ ਨੇ। ਇਹ ਕੁਝ ਏਰੀਆ ਬਰੇਲੀ ਦੇ ਨਾਲ ਦਾ, ਸਤਾਰਗੰਜ, ਰੁਦਰਪੁਰ, ਸਾਰਾ ਇਹ ਪਿੰਡ ਯਾਨੀ ਕਿ ਬਰੇਲੀ ਤੋਂ ਲੈ ਕੇ ਪੀਲੀਭੀਤ ਸ਼ੁਰੂ ਹੋ ਜਾਂਦਾ, ਉਹ ਯੂਪੀ ਹੈ। ਨਾਲ ਹੀ ਇਹਦੇ ਉੱਤਰਾਖੰਡ ਦਾ ਬਾਰਡਰ ਹੈ, ਜਿਹਦੇ ਵਿੱਚ ਸਤਾਰਗੰਜ ਮੰਨ ਲਓ, ਰੁਦਰਪੁਰ, ਇਹ ਸਾਰਾ ਪੰਜਾਬੀਆਂ ਦਾ ਗੜ੍ਹ ਮੰਨਿਆ ਜਾਂਦਾ। ਮੈਨੂੰ ਤਾਂ ਮਿੰਨੀ ਪੰਜਾਬ ਲੱਗਦਾ। ਜਿਹੜੀ ਹੁਣ ਇੱਥੋਂ ਦੀ ਆ ਖਾਸ ਵਧੀਆ ਜਿਹੜੀ ਜ਼ਮੀਨ ਹੈ, ਉਹ ਵੀ ਪੰਜਾਬ ਦੀ ਤਰ੍ਹਾਂ ਕਾਫੀ ਮਹਿੰਗੀ ਆ। ਨਾਰਮਲੀ 30-40 ਲੱਖ ਦਾ ਕਿੱਲਾ ਤੇ ਰੋਡ ਤੇ ਕਰੋੜ, 1.5 ਕਰੋੜ, 2 ਕਰੋੜ ਤੱਕ ਚਲੇ ਜਾਂਦਾ, ਜਿਵੇਂ ਪੰਜਾਬ 'ਚ ਆ। ਅਗਰ ਤੁਹਾਡਾ ਕੋਈ ਕਮੈਂਟ ਹੈ, ਕੁਝ ਹੋਰ ਚੀਜ਼ ਤੁਸੀਂ ਦੇਖਣਾ ਚਾਹੁੰਦੇ ਹੋ, ਕੋਈ ਪੁੱਛਣਾ ਚਾਹੁੰਦੇ ਹੋ, ਉਹ ਵੀ ਪੁੱਛ ਸਕਦੇ ਹੋ। ਥੋੜ੍ਹਾ ਜਿਹਾ ਇੰਨਾ ਕੁ ਆ ਵੀ ਇੱਥੋਂ ਥੋੜ੍ਹੀ ਦੂਰ ਨਦੀ ਹੈ, ਅਕਸਰ ਉੱਥੇ ਪਾਣੀ ਆ ਜਾਂਦਾ ਤੇ ਉਹ ਜਿਹੜੇ ਕਿਸਾਨ ਨੇ ਉਹਨਾਂ ਦੀ ਪ੍ਰਾਪਰਟੀ ਹੈ, ਮੰਨ ਲਓ ਜ਼ਮੀਨ ਹੈ, ਉਹ ਪਾਣੀ ਦੇ ਬਹਾਅ ਕਰਕੇ ਉਹ ਵਿੱਚ ਜ਼ਮੀਨ ਲੈ ਜਾਂਦੀ ਹੈ। ਨਦੀ ਦਾ ਜਿਹੜਾ ਰੁੱਖ ਹੈ, ਨਹੀਂ ਵੀ ਕਿੱਧਰ ਨੂੰ ਕੱਟ ਕਰ ਜਾਵੇ। ਉਹ ਪੱਕੀ ਨਦੀ ਨਹੀਂ ਜਿਹੜੀ ਇੱਥੋਂ ਥੋੜ੍ਹੀ ਦੂਰ ਹੈ। ਦਿਖਾਉਣਾ ਤੁਹਾਨੂੰ ਮੈਂ ਉਹ ਜਿਹੜੀ ਨਦੀ ਆ, ਉਹ ਜਿਹੜੀ ਨਦੀ ਆ ਨਾ ਉਸ ਏਰੀਏ 'ਚ ਹੈ ਜਿੱਥੇ ਉਹ ਪੇੜ ਜੇ ਲੱਗਦੇ ਆ, ਉਹ ਕੱਟ ਕਰਕੇ ਕਈ ਵਾਰ ਬਹੁਤ ਵੱਧ ਕੱਟ ਕਰ ਲੈਂਦੇ ਆ ਜਦੋਂ ਪਾਣੀ ਜ਼ਿਆਦਾ ਆ ਜਾਂਦਾ, ਤੇ ਉਹ ਕਈ ਕਈ ਏਕੜ ਆਪਣੀ ਜ਼ਮੀਨ ਜਿਹੜੀ ਹੈਗੀ ਆ ਖੇਤੀ ਵਾਲੀ, ਉਹਨੂੰ ਨਦੀ ਦੇ ਰੂਪ 'ਚ ਯਾਨੀ ਕਿ ਮਿੱਟੀ ਰੋੜ੍ਹ ਕੇ ਲੈ ਜਾਂਦੀ ਆ। ਆਹ ਦੇਖੋ, ਆਹ ਹੁਣ ਤਾਂ ਵੈਸੇ ਪੰਜਾਬ 'ਚ ਦੇਖੋ ਕਈ ਪਿੰਡ ਹੋਣੇ ਨੇ, ਲੇਕਿਨ ਇਹਨਾਂ ਨੂੰ ਪਤਾ ਨਹੀਂ ਕੀ ਕਹਿੰਦੇ ਆ।
ਆਹਾ, ਮੈਨੂੰ ਲੱਗਦਾ ਸ਼ਾਇਦ ਅਸੀਂ ਤਾਂ ਚਿੱਬੜ ਕਹਿੰਦੇ ਹੁੰਦੇ ਸੀ, ਤੁਸੀਂ ਜ਼ਰੂਰ ਦੱਸਿਓ ਵੀ ਕੀ ਕਹਿੰਦੇ ਨੇ। ਮੈਂ ਤੋੜਨ ਦੀ, ਆਹ ਦੇਖੋ ਸੱਪ ਦੀ ਕੰਜ। ਦੇਖੋ ਕਿੱਡੀ ਵੱਡੀ ਕੰਜ ਹੈ। ਸੋ ਇਹ ਸੀਗਾ ਉੱਤਰਾਖੰਡ ਜਾਂ ਯੂਪੀ ਦੇ ਜਿਹੜੇ ਕਿਸਾਨ ਨੇ ਸਾਡੇ ਪੰਜਾਬੀ, ਜਿਹੜੇ ਮਿਹਨਤਾਂ ਮੁਸ਼ੱਕਤਾਂ ਕਰਕੇ ਜੰਗਲਾਂ ਨੂੰ ਵਾਹੀ ਜ਼ਮੀਨ ਦੇ ਵਿੱਚ ਬਦਲ ਕੇ ਆਪਣੀ ਮਿਹਨਤ ਦੇ ਨਾਲ ਇੱਕ ਉਪਜਾਊ ਜ਼ਮੀਨ ਬਣਾ ਕੇ ਚੰਗੀ ਖੇਤੀ ਕਰਦੇ ਨੇ। ਸੋ ਦੱਸਿਓ ਤੁਸੀਂ ਕਿ ਤੁਹਾਨੂੰ ਇੱਥੋਂ ਦੇ ਖੇਤ ਅਤੇ ਪੰਜਾਬ ਦੇ ਖੇਤ ਕੀ ਫਰਕ ਲੱਗਿਆ, ਜਾਂ ਇਹ ਜਿਹੜੇ ਖੇਤ ਨੇ ਜਾਂ ਪ੍ਰਾਪਰਟੀ ਦੇਖ ਕੇ ਤੁਹਾਨੂੰ ਥੋੜ੍ਹੇ ਜਿਹੇ ਪੁਰਾਣੇ ਪੰਜਾਬ ਦੀ ਯਾਦ ਆਉਂਦੀ ਹੈ, ਜ਼ਰੂਰ ਕਮੈਂਟ 'ਚ ਦੱਸਿਓ। ਸੋ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਤੇ ਸ਼ੇਅਰ ਵੀ ਜ਼ਰੂਰ ਕਰਿਓ।